ਨਹਿਰੀ ਪਾਣੀ ਕੱਲੇ ਕੱਲੇ ਖੇਤ, ਉਸ ਮੀਂਹਾਂ ਦੇ ਪਾਣੀ ਨੂੰ ਪਾਣੀ ਨੂੰ ਧਰਤੀ ਦੇ ਵਿੱਚ ਬੋਰ ਲਗਾ ਕੇ ਮੁੜ ਕੇ ਧਰਤੀ ਨੂੰ ਰਿਚਾਰਜ ਕੀਤਾ ਜਾ। ਫੌਜਦਾਰੀ ਕਾਨੂੰਨ ਰੱਦ ਕਰੋ। ਸੋ ਸਾਰੇ ਕਿਸਾਨਾਂ ਨੂੰ ਬੇਨਤੀ ਕਿ ਆਪਾਂ ਇੱਥੇ ਜਿਹੜੀ ਅੱਜ ਦਾ ਇਹ ਪ੍ਰੋਗਰਾਮ ਆਪਣਾ ਮਾਰਚ ਹੈ ਜਾਂ ਰੋਸ ਮਾਰਚ ਹੈ, ਉਹ ਆਪਾਂ ਨੇ ਸਮਾਪਤ ਕਰਨਾ ਹੈ। ਬੇਨਤੀ ਕਰਾਂਗੇ, ਏਕਤਾ ਜਿੰਦਾਬਾਦ। ਤਿੰਨੋਂ ਫੌਜਦਾਰੀ ਕਾਨੂੰਨ ਰੱਦ ਕਰੋ। ਤਿੰਨੋਂ ਫੌਜ ਪੰਦਰਾਂ ਅਗਸਤ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ ਝੰਡਾ ਚਾੜ੍ਹੀਆਂ ਸਾਡੀਆਂ ਸਰਕਾਰਾਂ। ਆਪਾਂ ਬਣਾਉਣ ਦੀ ਗੱਲ ਕਰੀਏ, ਆਪਾਂ ਨਹੀਂ ਤਾਂ ਬਣਾ ਸਕਦੇ, ਕਿਉਂਕਿ ਸਾਡੇ ਸੱਤਰ ਸਾਲ ਦੀ ਸਾਨੂੰ ਵਾਪਸ ਬਣਾਉਣਾ ਚਾਹੀਦਾ ਹੈ ਵੀ ਇਸ ਤਰ੍ਹਾਂ ਦਾ ਤੂਫਾਨ ਪੰਜਾਬ ਦੀ ਧਰਤੀ ਤੇ ਵਾਪਰਿਆ, ਪੰਜਾਬ ਦੇ ਦਸ ਲੱਖ ਤੋਂ ਵੱਧ ਲੋਕ ਸ਼ਹੀਦ ਹੋਏ, ਉਲਟਾ ਇਹ ਜਸ਼ਨ ਮਨਾਉਂਦੇ ਨੇ। ਇਹਨੂੰ ਤੁਸੀਂ ਆਜ਼ਾਦੀ ਕਹਿੰਦੇ ਹੋ?
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਪੰਦਰਾਂ ਅਗਸਤ ਆਜ਼ਾਦੀ ਦਾ ਦਿਹਾੜਾ ਹੁੰਦਾ, ਉਹ ਆਜ਼ਾਦੀ ਦੇ ਦਿਹਾੜੇ ਨੂੰ ਤਕਰੀਬਨ ਜਨਤਕ ਵੀਹ ਜਥੇਬੰਦੀਆਂ ਸਾਰੇ ਪੰਜਾਬ ਦੇ ਵਿੱਚ ਤੇ ਐਸਡੀਐਮ ਹੈੱਡਕੁਆਟਰਾਂ ਦੇ ਉੱਤੇ ਜਿਹੜਾ ਅਸੀਂ ਗੁਲਾਮੀ ਦਿਹਾੜਾ ਅੱਜ ਮਨਾ ਰਹੇ ਹਾਂ ਰੋਸ ਵਜੋਂ, ਕਿਉਂ ਜਿਹੜੇ ਪੰਜਾਬ ਦੇ ਵਿੱਚ ਸਰਕਾਰੀ ਅਦਾਰੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਸਮਾਤੇ, ਕਿਸਾਨ, ਮਜ਼ਦੂਰ, ਗਰੀਬ, ਦੁਕਾਨਦਾਰ ਉਹ ਜਾਊਗਾ ਕਾਹਦੇ ਆਸਰੇ? ਜਿਹੜਿਆਂ ਨੂੰ ਸਾਨੂੰ ਦਵਾਈ ਮਿਲਣੀ ਤੀ ਸਰਕਾਰੀ ਅਦਾਰਿਆਂ ਤੋਂ, ਗਰੀਬ ਬੰਦੇ ਦਾ ਕੰਮ ਸਰਨਾ ਤੀ, ਪੰਜ ਰੁਪਈਆਂ ਦੀ ਪਰਚੀ ਲਾ ਕੇ ਜਾਂ ਪੰਜ ਰੁਪਈਏ ਦੀ ਫੀਸ ਲਾ ਕੇ ਉਹਨੂੰ ਦਵਾਈ ਮਿਲ ਜਾਣੀ ਸੀ ਜਾਂ ਬਿੱਲ ਭਰੀ ਜਾਣਾ ਸੀ, ਅੱਜ ਉਹ ਹਜ਼ਾਰਾਂ ਦੇ ਫੀਸਾਂ ਦੇ ਉੱਤੇ ਜਾ ਪਹੁੰਚਿਆ। ਤਾਂ ਕਰਕੇ ਅਸੀਂ ਜਿਹੜਾ ਗੁਲਾਮੀ ਦਿਹਾੜਾ ਅੱਜ ਮਨਾ ਰਹੇ ਹਾਂ, ਕਾਰਪੋਰੇਟ ਘਰਾਣਿਆਂ ਦੇ ਖਿਲਾਫ ਜਿਹੜੇ ਨਾਅਰੇ ਨੇ ਉਹ ਲਾ ਰਹੇ ਹਾਂ।